ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਅੱਜ ਦੇ ਵਲੌਗ 'ਚ। ਅੱਜ ਆਪਣਾ ਹਜ਼ੂਰ ਸਾਹਿਬ ਦੀ ਯਾਤਰਾ ਦਾ ਦਿਨ ਪੰਜਵਾਂ। ਸੋ ਅੱਜ ਆਪਾਂ ਪਹਿਲਾਂ ਤਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੋ ਗੋਦਾਵਰੀ ਨਦੀ ਦੇ ਵਿੱਚੋਂ ਜਲ ਦੀ ਗਾਗਰ ਭਰ ਕੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਲੈ ਕੇ ਜਾਂਦੇ ਨੇ ਉਸ ਦੇ, ਤੇ ਫਿਰ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਨਾਨਕ ਝੀਰਾ ਸਾਹਿਬ ਦੇ। ਸੋ ਅੱਜ ਆਪਾਂ ਚੱਲੇ ਹਾਂ ਹੁਣ ਨਾਨਕ ਝੀਰਾ ਸਾਹਿਬ ਨੂੰ। ਸੋ ਜੁੜੇ ਰਹੋ ਸਾਡੇ ਨਾਲ, ਤੁਹਾਨੂੰ ਦੱਸਾਂਗੇ ਵੀ ਕਿਵੇਂ ਦਾ ਰਸਤਾ ਤੇ ਕਿੰਨਾ ਟਾਈਮ ਲੱਗ ਗਿਆ, ਤੇ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਸਾਹਿਬ ਦੇ। ਗੋਦਾਵਰੀ ਨਦੀ ਤੋਂ ਜਲ ਦੀ ਸੇਵਾ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੂੰ ਜਲ ਲੈ ਜਾਂਦੇ ਹੋਏ ਗੋਦਾਵਰੀ ਨਦੀ ਤੋਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਇਹਨਾਂ ਦੀ ਕੋਈ ਪੂਜਾ ਪਾਜਾ ਹੀ ਆ ਇਹ ਹਨਾ, ਜਾਂ ਕੁਛ ਹੋਰ ਇਹਨਾਂ ਦਾ ਪੁੱਛੀਏ ਤਾਂ ਕਿਸੇ ਨੂੰ, ਜਾਂ ਜਾਂ ਸੀਟੀ ਜੀ ਵਾਲਾ ਫੇਰ ਆਇਆ ਉਹਨੂੰ ਪੁੱਛਦੇ ਆ। ਹਾਂ, ਇਹਨਾਂ ਦਾ ਕੋਈ ਸੀਗਾ ਕੋਈ, ਇਹਨਾਂ ਦਾ ਕੋਈ ਤਿਉਹਾਰ ਹੋਊਗਾ, ਬਸ ਖਤਮ ਹੋ ਗਿਆ ਨਾ ਹੁਣ ਤਾਂ। ਨਾਨਕ ਝੀਰਾ ਸਾਹਿਬ ਪਹੁੰਚ ਗਏ। ਵਾਹਿਗੁਰੂ ਵਾਹਿਗੁਰੂ। ਤਿੰਨ ਘੰਟੇ ਲੱਗ ਗਏ ਆਪਾਂ ਨੂੰ ਪੂਰੇ ਪਹੁੰਚਣ ਨੂੰ।
ਲਾਲੋ ਦਾ ਉਧਾਰ ਕੀਤਾ ਅਤੇ ਬਾਣੀ ਉਚਾਰਨ ਕੀਤੀ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਫੈਸਲਾ ਕਰੀ ਗਿਆਨ ਵੇਲਾ। ਦੂਜੀ ਉਦਾਸੀ ਵਿੱਚ ਬਾਬਾ ਜੀ ਦੱਖਣ ਵੱਲ ਪਧਾਰੇ। ਭੁੱਲੀਆਂ ਰੂਹਾਂ ਨੂੰ ਸਿੱਧੇ ਰਾਹ ਪਾਉਂਦੇ ਹੋਏ ਬਾਬਾ ਜੀ ਇੰਦੌਰ, ਬੁਰਹਾਨਪੁਰ, ਓੰਕਾਰੇਸ਼ਵਰ ਤੀਰਥ, ਸ੍ਰੀ ਹਜੂਰ ਸਾਹਿਬ ਤੋਂ ਹੁੰਦੇ ਹੋਏ ਇਸ ਬਿਦਰ ਦੀ ਧਰਤੀ ਤੇ ਚਰਨ ਪਾਏ।
ਸੁੰਦਰ ਰਮਣੀਕ ਤੇ ਪਹਾੜੀ ਅਸਥਾਨ ਵੇਖ ਕੇ ਬਾਬਾ ਜੀ ਨੇ ਇੱਥੇ ਆਸਣ ਲਾਇਆ। ਉਸ ਵੇਲੇ ਇੱਥੇ ਕੁਝ ਫਕੀਰ ਰਹਿੰਦੇ ਸੀ, ਮੁਖੀ ਫਕੀਰ ਪੀਰ ਜਲਾਲੁਦੀਨ, ਜਿਸ ਨੇ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਉਸਤਤ ਸੁਣ ਰੱਖੀ ਸੀ। ਆਪਣੇ ਸਾਥੀਆਂ ਨੂੰ ਕਿਹਾ, ਸਾਥੀਓ, ਫਕੀਰੋ, ਸੁਣ ਰਹੇ ਹੋ, ਅੱਜ ਇਸ ਜੰਗਲ ਵਿੱਚ ਰਬਾਬ ਦੀ ਆਵਾਜ਼ ਸੁਣਾਈ ਦੇ ਰਹੀ ਹੈ, ਰੱਬੀ ਨਾਦ ਸੁਣਾਈ ਦੇ ਰਿਹਾ ਹੈ। ਜਾਪਦਾ ਹੈ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਹੜੇ ਜਗਤ ਨੂੰ ਤਾਰਨ ਵਾਸਤੇ ਭ੍ਰਮਣ ਟੂਰ ਕਰ ਰਹੇ ਹਨ, ਇਸ ਧਰਤੀ ਤੇ ਚਰਨ ਪਾਏ ਹਨ। ਚਲੋ ਚੱਲ ਕੇ ਉਹਨਾਂ ਦੇ ਦਰਸ਼ਨ ਕਰੀਏ। ਉਹ ਸਾਥੀਆਂ ਸਮੇਤ ਬਾਬਾ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਇਆ, ਦਰਸ਼ਨ ਕੀਤੇ, ਕਲੇਜੇ ਠੰਡ ਪੈ ਗਈ। ਸਾਰਿਆਂ ਨੇ ਅਰਜ਼ੋਈ ਕੀਤੀ, ਜੀ ਬਾਬਾ ਜੀ, ਉਹ ਆਪ ਜੀ ਨੇ ਅਪਾਰ ਬੇਅੰਤ ਬਖਸ਼ਿਸ਼ ਕਿਰਪਾ ਕੀਤੀ ਹੈ, ਇਸ ਧਰਤੀ ਤੇ ਆਪ ਜੀ ਨੇ ਚਰਨ ਪਾਏ ਹਨ। ਇਹ ਧਰਤੀ ਬੜੀ ਅਭਾਗੀ ਹੈ, ਇਸ ਧਰਤੀ ਵਿੱਚ ਪਾਣੀ ਨਹੀਂ, ਜੇ ਪਾਣੀ ਹੈ ਤਾਂ ਖਾਰਾ, ਸੌ ਸੌ ਡੇਢ ਡੇਢ ਸੌ ਡੂੰਘੇ ਖੂਹ ਪੁੱਟਣੇ ਪੈਂਦੇ ਨੇ, ਮਿੱਠਾ ਜਲ ਨਹੀਂ ਮਿਲਦਾ। ਕਿਰਪਾ ਕਰੋ ਕੋਈ ਮਿੱਠੇ ਜਲ ਦਾ ਪ੍ਰਵਾਹ ਚਲਾਓ। ਸੋ ਇਤਿਹਾਸ ਦੱਸਦਾ ਹੈ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਤ ਕਰਤਾਰ ਆ ਕੇ ਆਪਣੇ ਸੱਜੇ ਪੈਰ ਦੀ ਖੜਾਉ ਇਸ ਪਹਾੜੀ ਨੂੰ ਛੁਆਈ, ਖੜਾ ਛੁਆਣ ਦੀ ਦੇਰ ਸੀ, ਅੰਮ੍ਰਿਤ ਚਸ਼ਮਾ ਫੁੱਟ ਪਿਆ, ਸਭ ਦੇ ਮੁਖ ਨਿਕਲਿਆ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਅੱਜ ਇਹ ਸਥਾਨ ਨਾਨਕ ਜੀਰਾ ਅਥਵਾ ਭਾਰਤ ਦਾ ਪੰਜਾ ਸਾਹਿਬ ਕਰਕੇ ਪ੍ਰਸਿੱਧ ਹੋਇਆ। ਦੂਰ ਦੂਰ ਤੋਂ ਸੰਗਤਾਂ ਆ ਰਹੀਆਂ ਹਨ, ਦਰਸ਼ਨ ਇਸ਼ਨਾਨ ਕਰਕੇ ਆਪਣਾ ਜਨਮ ਸਫਲਾ ਕਰ ਰਹੀਆਂ ਹਨ। ਗੁਰੂ ਨਾਨਕ ਸਾਹਿਬ ਜੀ ਦੇ ਪੰਜ ਸੌ ਸਾਲਾ ਆਗਮਨ ਗੁਰਪੁਰਬ ਦੀਆਂ ਖੁਸ਼ੀਆਂ ਵਿੱਚ ਗੁਰੂ ਨਾਨਕ ਹਸਪਤਾਲ ਖੋਲ੍ਹਿਆ ਗਿਆ, ਜਿਹੜਾ ਕਿ ਜਨਤਾ ਦੀ ਸੇਵਾ ਕਰ ਰਿਹਾ ਹੈ, ਗੁਰੂ ਨਾਨਕ ਸਾਹਿਬ ਜੀ ਦੇ ਮਿਸ਼ਨ ਦਾ ਪ੍ਰਚਾਰ ਕਰ ਰਿਹਾ ਹੈ। ਸੈਂਕੜੇ ਕਮਰੇ ਬਣ ਚੁੱਕੇ ਹਨ, ਬਣ ਰਹੇ ਹਨ। ਗੁਰੂ ਦੇ ਅਟੁੱਟ ਲੰਗਰ ਚੌਵੀ ਘੰਟੇ ਵਰਤ ਰਹੇ ਹਨ। ਇਹ ਸਾਰੀ ਸੇਵਾ ਆਪ ਜੀ ਦੇ ਸਹਿਯੋਗ ਨਾਲ, ਆਪ ਜੀ ਦੇ ਹੁਕਮ ਨਾਲ ਚੱਲ ਰਹੀ ਹੈ। ਹਰ ਗੁਰਸਿੱਖ ਦਾ ਫਰਜ਼ ਬਣਦਾ ਹੈ ਆਪਣੀ ਕਮਾਈ ਦਾ ਕੁਝ ਹਿੱਸਾ ਦਸਵੰਧ ਜਾਣ ਕੇ ਗੁਰ ਦਰਬਾਰ ਦੀਆਂ ਸੇਵਾਵਾਂ ਕਰਕੇ ਆਪਣੀ ਕਿਰਤ ਕਮਾਈ, ਆਪਣਾ ਜਨਮ ਸਫਲਾ ਕਰਨਾ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਬਿਦਰ ਦੀ ਧਰਤੀ ਨੂੰ ਸਿੱਖ ਇਤਿਹਾਸ ਵਿੱਚ ਬੜਾ ਮਾਣ ਪ੍ਰਾਪਤ ਹੈ। ਇੱਕ ਤਾਂ ਬਾਬਾ ਜੀ ਨੇ ਆਪਣੇ ਚਰਨ ਛੋਹ ਨਾਲ ਸੋਹਣੇ ਅੰਮ੍ਰਿਤ ਚਸ਼ਮੇ ਜਾਰੀ ਕੀਤੇ। ਦੂਜਾ, ਪੰਜ ਪਿਆਰਿਆਂ ਵਿੱਚੋਂ ਭਾਈ ਸਾਹਿਬ ਸਿੰਘ ਜੀ, ਜਿਨ੍ਹਾਂ ਦਾ ਜਨਮ ਇਸੇ ਬਿਦਰ ਦੀ ਧਰਤੀ ਦਾ ਹੋਇਆ। ਤੀਜਾ, ਸਿੱਖ ਪੰਥ ਦੀ ਜਰਨੈਲ ਮਾਤਾ ਮਾਤਾ ਭਾਗ ਕੌਰ ਜੀ ਦਾ ਅੰਤਮ ਸਥਾਨ ਇਥੋਂ ਦਸ ਕਿਲੋਮੀਟਰ ਦੂਰੀ ਜਨਵਾੜਾ ਪਿੰਡ ਵਿਖੇ। ਇਸ ਲਈ ਇਸ ਬਿਦਰ ਦੀ ਧਰਤੀ ਨੂੰ ਸਿੱਖ ਇਤਿਹਾਸ ਵਿੱਚ ਬੜਾ ਮਾਣ ਪ੍ਰਾਪਤ ਹੈ। ਗੁਰੂ ਸਾਹਿਬ ਸੰਗਤ ਜੀ, ਇੱਥੇ ਦੇਖਣ ਵਾਲੀਆਂ ਥਾਵਾਂ ਪਹਿਲੇ ਸ੍ਰੀ ਅੰਮ੍ਰਿਤਕੁੰਡ ਸਾਹਿਬ ਜੀ ਦੇ ਦਰਸ਼ਨ ਕਰੋ, ਸਤਕਾਰ ਨਾਲ ਅੰਮ੍ਰਿਤ ਲਓ। ਨਾਲ ਹੀ ਗੁਰੂ ਤੇਗ ਬਹਾਦਰ ਅਜਾਇਬ ਘਰ, ਜਿਸੇ ਇਤਿਹਾਸਿਕ ਸ਼ਹੀਦਾਂ ਦੇ ਗੁਰੂਆਂ ਦੇ ਫੋਟੋ ਨੇ, ਉਹਦੇ ਆਪ ਜੀ ਦਰਸ਼ਨ ਕਰੋ। ਹੁਣ ਆਪ ਜੀ ਕੜਾਹ ਪ੍ਰਸ਼ਾਦ ਦੀ ਦੇਗ ਲੈਣ ਤੋਂ ਬਾਅਦ ਗੁਰੂ ਦੇ ਲੰਗਰ ਤਿਆਰ ਨੇ। ਆਈ ਸੰਗਤ ਅੱਗੇ ਬੇਨਤੀ ਹੈ, ਲੰਗਰ ਛਕੇ ਬਿਨਾ ਕੋਈ ਸੱਜਣ ਨਾ ਜਾਏ। ਆਪ ਜੀ ਲੰਗਰਾਂ ਵਿੱਚ ਪਹੁੰਚ ਕੇ ਲੰਗਰ ਛਕ ਕੇ ਗੁਰੂ ਨਾਨਕ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਜਾਓ। ਧੰਨ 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 ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਨ, ਮਿਹਰ ਕਰਨ, ਰਹਿਮਤ ਕਰਨ, ਆਪ ਜੀ ਸਾਰਿਆਂ ਦੀ ਹਾਜ਼ਰੀ ਪ੍ਰਵਾਨ ਕਰਨ, ਯਾਤਰਾ ਸਫਲੀ ਕਰਨ, ਬਾਣੀ ਦਾ ਭਾਵ ਆਪ ਜੀ ਦੇ ਹਿਰਦੇ ਵਸਾਉਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਅਸਥਾਨ ਨੂੰ ਪਾਵਨ ਪਵਿੱਤਰ ਕੀਤਾ ਤੇ ਅੰਮ੍ਰਿਤ ਚਸ਼ਮੇ ਜਾਰੀ ਕੀਤੇ। ਇਹ ਇਤਿਹਾਸ ਆਪ ਜੀ ਸਰਵਣ ਕਰੋ। ਜਿੱਥੇ ਜਾਏ ਭਏ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜਾ। ਆਪ ਨਾਰਾਇਣ ਕਲਾਧਾਰ ਜਗ ਮੇ ਪਰਵਰਿਓ। ਧੰਨ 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 ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸੰਸਾਰ ਦੇ ਉਧਾਰ ਆਪਣੀ ਕਿਰਪਾ ਧਾਰੀ, ਪ੍ਰਭ ਪੂਰਨ ਪੈਜ ਸਵਾਰ।
ਸਰੋਵਰ ਗੁਰਦੁਆਰਾ ਨਾਨਕ ਝੀਰਾ ਸਾਹਿਬ। ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਇੱਥੇ ਸਾਰਾ ਲਿਖਿਆ ਹੋਇਆ, ਇੰਗਲਿਸ਼ ਦੇ ਵਿੱਚ ਵੀ ਆ, ਹਿੰਦੀ ਦੇ ਵਿੱਚ ਵੀ ਆ ਤੇ ਪੰਜਾਬੀ 'ਚ ਵੀ। ਇਹ ਇੱਥੋਂ ਦੀ ਕਰਨਾਟਕਾ ਦੀ ਜੋ ਲੈਂਗੁਏਜ ਆ, ਇਹ ਉਹਦੇ ਵਿੱਚ ਆ। ਇਹ ਹੈ ਜੀ ਅੰਮ੍ਰਿਤ ਕੁੰਡ, ਜਿੱਥੇ ਗੁਰੂ ਸਾਹਿਬ ਨੇ ਆਪਣੀ ਖੜਾਮ ਮਾਰ ਕੇ ਜਲ ਕੱਢਿਆ ਸੀ। ਸੋ ਅੱਜ ਵੀ ਉੱਥੇ ਉਵੇਂ ਹੀ ਜਲ ਆ ਰਿਹਾ। ਆਪ ਜੀ ਨੂੰ ਦਰਸ਼ਨ ਕਰਵਾਉਣੇ ਆ। ਇਹ ਹੈ ਜੀ ਅੰਮ੍ਰਿਤ ਕੁੰਡ। ਆ ਇੱਥੇ ਵੀ ਜਲ ਆ ਰਿਹਾ। ਇੱਥੇ ਗੁਰੂ ਸਾਹਿਬ ਨੇ ਆਪਣੀ ਖੜਾਮ ਨਾਲ ਜਲ ਕੱਢਿਆ ਸੀ। ਸੋ ਤੁਹਾਨੂੰ ਅੰਦਰੋਂ ਵੀ ਦਰਸ਼ਨ ਕਰਵਾਉਣੇ ਆ। ਗੁਰੂ ਸਾਹਿਬ ਨੇ ਇੱਥੇ ਪੰਜਾ ਮਾਰ ਕੇ ਜਲ ਕੱਢਿਆ ਸੀ ਖੜਾਮ।
ਦਰਸ਼ਨ ਕਰੋ, ਖੁਸ਼ੀਆਂ ਲਓ, ਤੁਰਿਆ ਸਾਧ ਸੰਗਤ ਜੀ।
ਉਹ ਆ
ਜ਼ਿਆਦਾ ਟਾਈਮ ਮਾਰਕੀਟ ਤੇ ਕਰੋ, ਫਤਿਹਪੁਰਾ ਤੁਰਿਆ ਜੀ।
ਆ ਇਸ ਜਗ੍ਹਾ ਤੋਂ ਲੋਕ ਜਲ ਲੈਂਦੇ ਨੇ। ਆਹ ਦੇਖੋ ਜਲ ਆ ਰਿਹਾ, ਅੱਜ ਵੀ ਇੱਥੇ ਉਵੇਂ ਹੀ ਜਲ ਆ ਰਿਹਾ। ਅੱਜ ਪੰਜਵਾਂ ਦਿਨ ਆ, ਤੇ ਪੰਜਵੀਂ ਟੈਂਕੀ ਡੀਜ਼ਲ ਦੀ, ਪੰਜਵੀਂ ਟੈਂਕੀ ਭਰਾਉਣ ਲੱਗੇ ਆ। ਕਰਨਾਟਕਾ ਦਾ ਸਟੇਟ ਆ। ਕਿਹੜਾ ਸ਼ਹਿਰ ਕਿਹੜਾ ਬਾਈ ਇਹ ਕਰਨਾਟਕਾ ਦਾ? ਕਰਨਾਟਕਾ ਦਾ ਕਿਹੜਾ ਸ਼ਹਿਰ ਆ?
कर्नाटक है।
ਸ਼ਹਿਰ ਕੌਣ ਸਾ ਹੈ ਇਹ?
अलबर्गा।
ਅਲਬਰਗਾ। ਕਰਨਾਟਕਾ ਦੇ ਅਲਬਰਗਾ ਤੋਂ ਪੰਜਵੀਂ ਟੈਂਕੀ ਟੈਂਕੀ ਭਰਾਈ ਆ। ਆ ਗੁਰਦੁਆਰਾ ਬੰਦਾ ਘਾਟ ਸਾਹਿਬ। ਆਪਾਂ ਅੱਜ ਦਰਸ਼ਨ ਕੀਤੇ ਗੁਰਦੁਆਰਾ ਨਾਨਕ ਝੀਰਾ ਸਾਹਿਬ। ਹਜ਼ੂਰ ਸਾਹਿਬ ਤੋਂ ਨਾਨਕ ਝੀਰਾ ਸਾਹਿਬ ਦਾ ਸਫ਼ਰ ਤਕਰੀਬਨ ਇੱਕ ਸੌ ਸੱਤਰ ਅੱਸੀ ਕਿਲੋਮੀਟਰ ਦਾ, ਜੋ ਰੋਡ ਵਧੀਆ ਬਣਿਆ ਹੋਇਆ ਰੋਡ ਆ। ਗੁਰਦੁਆਰਾ ਸਾਹਿਬ ਦੀ ਬਹੁਤ ਸੋਹਣੀ ਬਿਲਡਿੰਗ ਬਣੀ ਹੋਈ ਆ। ਸੋ ਉਸ ਤੋਂ ਬਾਅਦ ਚੋਂ ਫਿਰ ਵਾਪਸ ਆ ਕੇ ਆਪਾਂ ਦਰਸ਼ਨ ਕੀਤੇ ਗੁਰਦੁਆਰਾ ਬਾਬਾ ਬੰਦਾ ਘਾਟ ਸਾਹਿਬ ਦੇ। ਸੋ ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਮਿਲਦੇ ਹਾਂ ਕੱਲ ਨਵੇਂ ਵਲੌਗ ਨਾਲ। ਧੰਨਵਾਦ।